ਅਸੀਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਜਿਹੜੇ ਹੈ, ਇਹ ਸਾਡੇ ਮਾਰਗਦਰਸ਼ਕ ਹੈ। ਉਹ ਜੋ ਡਿਵੈਲਪਮੈਂਟ ਸਾਡੇ ਇਲਾਕੇ 'ਚ ਹੋਈ ਹੈ, ਇਹ ਇਸ ਤਰ੍ਹਾਂ ਅਸੀਂ ਕਦੇ ਨਹੀਂ ਸੀ ਦੇਖੀ। ਅੱਛੇ ਲੋਕ ਰਾਜਨੀਤੀ 'ਚ ਆਉਣ ਤੇ ਕੰਮ ਅੱਛੇ ਹੁੰਦੇ ਆ। ਲੋਕਾਂ ਦੇ ਜਿਹੜੇ ਕੰਮ ਹੈ, ਬੇਸਿਕਲੀ ਤੇ ਲੋਕਾਂ ਦੇ ਜਿਹੜੇ ਕੰਮ ਹੈ, ਉਹ ਅਸੀਂ ਪੂਰੇ ਕਰਾਂਗੇ। ਇਹ ਮੇਨ ਮੋਟਿਵ ਹੈ। ਬਸ ਸੇਵਾ ਭਾਵਨਾ ਹੀ ਇੱਕ ਜਿਹੜੀ ਹੈ ਇਲੈਕਸ਼ਨ ਲੜਨ ਦਾ ਅ, ਜ਼- ਅ, ਨਜ਼ਰੀਆ ਹੈ। ਰੀਚ ਨਹੀਂ ਹੈ ਉਹਨਾਂ ਦੀ, ਜਿਸ ਤਰ੍ਹਾਂ ਸਾਡੇ ਅ, ਆਪਣਾ ਹਸਪੀਟਲਸ ਹੋ ਗਏ, ਸਾਡਾ ਐਡਮਿਨਿਸਟ੍ਰੇਸ਼ਨ ਹੋ ਗਈ, ਹਰ ਆਦਮੀ ਉੱਥੇ ਪਹੁੰਚ ਨਹੀਂ ਪਾਉਂਦਾ। ਤੇ ਅਸੀਂ ਇਹ ਚਾਹਾਂਗੇ ਕਿ ਉਹਨਾਂ ਨੂੰ ਜੇ ਸਰਵਿਸਿਜ਼ ਨੇ, ਯੂਥ ਇੱਕ ਜਿਹੜਾ ਯੂਥ ਹੈ, ਯੂਥ ਇਕੱਠਾ ਕਰਕੇ ਇਹ ਸਰਵਿਸਿਜ਼ ਜਿਹੜੀਆਂ ਅਸੀਂ ਅ, ਉਹਨਾਂ ਦੇ ਡੋਰ ਸਟੈਪ ਤੇ ਪਹੁੰਚਾਈਏ।
ਹੜ੍ਹਾਂ ਦੇ ਦੌਰਾਨ ਵੀ ਦੇਖਿਆ ਤੁਸੀਂ ਕਾਫੀ ਸੇਵਾ ਲੋਕਾਂ ਦੀ ਕੀਤੀ ਹੈ, ਆਫ ਕੈਮਰਾ ਵੀ ਤੁਸੀਂ ਬੜੀ ਮਿਹਨਤ ਕੀਤੀ ਹੈ, ਲੋਕਾਂ ਦੀ ਮਦਦ ਕੀਤੀ ਹੈ। ਹੁਣ ਅੱਗੇ ਕੀ ਤੁਹਾਡੇ ਵਿਚਾਰ ਹੈਗੇ ਨੇ, ਕੀ ਕੁਝ ਤੁਸੀਂ ਕਰਨ ਜਾ ਰਹੇ ਹੋ?
ਦੇਖੋ, ਜਿੱਥੇ ਵੀ ਸਾਡੇ ਲੋਕਾਂ ਨੂੰ ਜ਼ਰੂਰਤ ਪਏਗੀ, ਇਹ ਇਨਸਾਨ ਹੈ, ਇਨਸਾਨ ਕੋਈ ਵੀ ਆਦਮੀ ਕੰਪਲੀਟ ਨਹੀਂ ਹੈ ਸਰ, ਕਿ ਹਰ ਪੰਜਾਬੀ, ਹਰ ਉਹ ਬੰਦਾ, ਚਾਹੇ ਉਹ ਕਿਸੇ ਨੇ ਪੈਸੇ ਨਾਲ ਸਪੋਰਟ ਕੀਤੀ ਹੈ, ਚਾਹੇ ਉਸੇ ਕਿਸੇ ਨੇ ਕੰਮ ਕਰਕੇ ਸਪੋਰਟ ਕੀਤੀ ਹੈ, ਚਾਹੇ ਉਹ ਮਤਲਬ ਹਰ ਬੰਦੇ ਨੇ ਆਪਣਾ ਬੈਸਟ ਦਿੱਤਾ ਹੈ। ਯੂਥ ਵਾਸਤੇ ਜੋ ਵੀ ਰੁਜ਼ਗਾਰ ਦੇ ਸਾਧਨ ਹੋਣਗੇ, ਉਹਨਾਂ ਨੂੰ ਮੋਟੀਵੇਟ ਕਰਾਂਗੇ, ਉਹਨਾਂ ਨੂੰ ਦੱਸਾਂਗੇ ਵੀ ਜਿਹੜੇ ਉਹਨਾਂ ਦੇ ਅਹ, ਜਿਹੜੀਆਂ ਉਹਨਾਂ ਦੀਆਂ ਲੋੜੀਂਦੀਆਂ ਚੀਜ਼ਾਂ ਹੋਣਗੀਆਂ, ਉਹਨੂੰ ਅਸੀਂ ਪੂਰਾ ਵੀ ਕਰਾਂਗੇ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਤੇ ਬਲਾਕ ਸਮਿਤੀ ਚੋਣਾਂ ਦਾ ਬਿਗੁਲ ਵੱਜਿਆ ਹੋਇਆ, ਤਾਂ ਹਰ ਇੱਕ ਪਾਰਟੀ ਜਿਹੜੀ ਹੈ ਆਪਣਾ ਜੋਰ ਅਜਮਾਇਸ਼ ਕਰਦੀ ਨਜ਼ਰ ਆ ਰਹੀ ਹੈ। ਤੇ KRT News Network ground zero ਤੋਂ ਤੁਹਾਨੂੰ ਕਵਰੇਜ ਦਿਖਾ ਰਿਹਾ। ਇਸ ਵੇਲੇ ਘਰੋਟਾ ਤੋਂ ਅ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਭੁਪਿੰਦਰ ਸਿੰਘ ਮੁੰਨਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ KRT News Network ਤੇ ਜੀ।
ਬਹੁਤ ਬਹੁਤ ਸ਼ੁਕਰੀਆ ਮੇਰਾ KRT news ਦਾ ਔਰ ਤੁਹਾਡੇ ਸਾਰੇ ਪੱਤਰਕਾਰ ਬੰਧੂਆਂ ਦਾ।
ਜੀ ਅ, ਭਾਜੀ, ਲਗਾਤਾਰ ਸਮਾਜ ਸੇਵਾ ਕਰਦੇ ਆ ਰਹੇ ਸੀਗੇ, ਕਾਫੀ ਖੂਨਦਾਨ ਵੀ ਤੁਹਾਨੂੰ ਕਰਦੇ ਨਜ਼ਰ ਆਏ ਹੋ ਸਾਨੂੰ। ਹੁਣ ਰਾਜਨੀਤੀ ਵਿੱਚ ਪੈਰ ਰੱਖਿਆ ਤੇ ਪਾਰਟੀ ਨੇ ਵੱਡਾ ਭਰੋਸਾ ਤੁਹਾਡੇ ਤੇ ਜਤਾਇਆ। ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਦੇ ਤੌਰ ਤੇ ਤੁਸੀਂ ਚੁਣਾਵ ਲੜਨ ਜਾ ਰਹੇ ਹੋ ਤੇ ਅੱਜ ਨੋਮੀਨੇਸ਼ਨ ਵੀ ਹੈਗਾ ਤੁਹਾਡਾ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਸਾਰੀ ਚੀਜ਼ ਨੂੰ?
ਅਹ ਲੱਕੀ ਭਾਈ, ਅਸੀਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਜਿਹੜੇ ਹੈ, ਇਹ ਸਾਡੇ ਮਾਰਗਦਰਸ਼ਕ ਹੈ। ਅਹ ਸ਼ੁਰੂ ਤੋਂ ਇਹਨਾਂ ਨਾਲ ਰਹੇ ਹਾਂ ਅਸੀਂ, ਔਰ ਜਦੋਂ ਇਹਨਾਂ ਨੂੰ ਇਹ ਕੈਬਨਿਟ ਮਿਨਿਸਟਰੀ ਮਿਲੀ ਹੈ, ਉਹ ਜੋ ਡਿਵੈਲਪਮੈਂਟ ਸਾਡੇ ਇਲਾਕੇ 'ਚ ਹੋਈ ਹੈ, ਇਹ ਇਸ ਤਰ੍ਹਾਂ ਅਸੀਂ ਕਦੇ ਨਹੀਂ ਸੀ ਦੇਖੀ।
ਜੀ।
ਅੱਜ ਸਾਨੂੰ ਅ, ਪਹਿਲੇ ਰਾਜਨੀਤੀ ਤੋਂ ਇੰਨਾ ਜ਼ਿਆਦਾ ਅ, ਸੀ ਨਹੀਂ ਕਿ ਕੋਈ ਰਾਜਨੀਤੀ ਕਰਨੀ ਹੈ ਜਾਂ ਕੁਝ ਐਸਾ ਹੈ, ਲੇਕਿਨ ਜਦੋਂ ਅੱਛੇ ਲੋਕ ਰਾਜਨੀਤੀ ਚ ਆਉਣ ਤੇ ਕੰਮ ਅੱਛੇ ਹੁੰਦੇ ਆ।
ਜੀ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਲਿਆ, ਸਾਡੇ ਅ, ਮੰਤਰੀ ਸਾਹਿਬ ਆਇਆ ਤੇ ਸਾਡੇ ਇਲਾਕੇ 'ਚ ਅ, ਕਿੰਨੀ ਡਿਵੈਲਪਮੈਂਟ ਹੋ ਗਈ ਹੈ।
ਇਸੇ ਤਰ੍ਹਾਂ ਹੀ ਪਹਿਲੇ ਵੀ ਸੋਸ਼ਲ ਸਰਵਿਸਿਜ਼ ਨਾਲ ਜੁੜੇ ਦੇ ਸੀ ਤੇ ਸਾਨੂੰ ਆਦੇਸ਼ ਹੋਇਆ ਮੰਤਰੀ ਸਾਹਿਬ ਦਾ ਵੀ ਇਲੈਕਸ਼ਨ ਲੜਨਾ ਹੈ। ਇਲੈਕਸ਼ਨ ਲੜ ਕੇ ਅਸੀਂ ਹੋਰ ਲੋਕਾਂ ਨਾਲ ਰੂਬਰੂ ਹੋਵਾਂਗੇ। ਲੋਕਾਂ ਦੇ ਜਿਹੜੇ ਕੰਮ ਹੈ ਬੇਸਿਕਲੀ, ਤੇ ਲੋਕਾਂ ਦੇ ਜਿਹੜੇ ਕੰਮ ਹੈ ਉਹ ਅਸੀਂ ਪੂਰੇ ਕਰਾਂਗੇ। ਇਹ ਮੇਨ ਮੋਟਿਵ ਹੈ। ਬਾਕੀ ਆਪਣੇ ਕੰਮਾਂ 'ਚ ਸਫੀਸ਼ੀਐਂਟ ਸੀ, ਕੋਈ ਅ, ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ ਹੈ। ਬਸ ਸੇਵਾ ਭਾਵਨਾ ਹੀ ਇੱਕ ਜਿਹੜੀ ਹੈ ਇਲੈਕਸ਼ਨ ਲੜਨ ਦਾ ਅ, ਜ਼- ਅ, ਨਜ਼ਰੀਆ ਹੈ।
ਜੀ, ਜਿਹੜਾ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਏਰੀਆ, ਕਿੰਨੇ ਪਿੰਡ ਇਸ ਵਿੱਚ ਪੈਂਦੇ ਨੇ ਤੇ ਕੰਪੇਨਿੰਗ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਕਿਹੜੇ ਮੁੱਦੇ ਲੈ ਕੇ ਤੁਸੀਂ ਲੋਕਾਂ ਵਿੱਚ ਜਾਓਗੇ?
ਸਾਡੇ ਅ, ਤਰਤਾਲੀ ਪਿੰਡ ਅ, ਸਾਡੀ ਜ਼ਿਲ੍ਹਾ ਪ੍ਰੀਸ਼ਦ 'ਚ ਪੈਂਦੇ ਆ।
ਜੀ।
ਔਰ ਜਿਸ ਤਰ੍ਹਾਂ ਅ, ਸਾਡੇ ਇੱਕ ਲੀਡਰ ਸੀ ਤੇ ਉਹਨਾਂ ਨੇ ਕਿੰਨੇ ਕੰਮ ਕਰਾਇਆ ਹੈ। ਅਗਰ ਇਸੇ ਤਰ੍ਹਾਂ ਸਾਡੀਆਂ ਅਸੀਂ ਬ੍ਰਾਂਚੇਸ, ਅਗਰ ਸਾਡੀ ਜੜ ਹੈਗੀ ਹੈ, ਅਸੀਂ ਅਗਰ ਬ੍ਰਾਂਚੇਸ ਦੀ ਤਰ੍ਹਾਂ ਕੰਮ ਕਰਾਂਗੇ ਤੇ ਅਸੀਂ ਜਿਹੜੇ ਰਹਿੰਦੇ ਕੰਮ ਹੈ ਜਾਂ ਲੋਕਾਂ 'ਚ ਜਿਹੜੀ ਅ, ਸਾਡੀ ਛੋਟੇ ਛੋਟੇ ਕੰਮ ਵੀ ਹੈਗੇ ਆ, ਉਹ ਅਸੀਂ ਦੂਰ ਕਰਵਾਵਾਂਗੇ। ਜੋ ਵੀ ਅੱਛੇ ਲੋੜੀਂਦੇ ਕੰਮ ਹੋਣਗੇ, ਉਹਨਾਂ ਤੇ ਅਸੀਂ ਜ਼ਰੂਰ ਐਕਸ਼ਨ ਲਾਂਗੇ।
ਤੇ ਜੇ ਜਨਤਾ ਤੁਹਾਨੂੰ ਮੌਕਾ ਦਿੰਦੀ ਹੈ ਤੇ ਤੁਸੀਂ ਜਿੱਤਦੇ ਹੋ, ਤਾਂ ਕੀ ਤੁਹਾਡਾ ਪਾਈਪਲਾਈਨ 'ਚ ਕੀ ਕੰਮ ਨੇ ਜੋ ਤੁਸੀਂ ਦੇਖਿਆ ਹੋਇਆ ਕਿ ਮੈਂ ਇਹ ਕੰਮ ਕਰਾਉਣਾ ਚਾਹੁੰਦਾ?
ਦੇਖੋ, ਸਾਡੇ ਇੱਥੇ ਅ, ਬਹੁਤ ਸਾਰੀਆਂ ਚੀਜ਼ਾਂ ਤੇ ਕੰਮ ਹੋ ਹੀ ਰਿਹਾ ਹੈ। ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲੇ ਹੀ ਕਿਹਾ, ਸਾਡੇ ਜਿਹੜੇ ਅ, ਜਿਹੜੇ ਅ, ਜਿਹੜੇ ਰਹਿੰਦੇ ਕੰਮ ਹੈ, ਹੁਣ ਰਾਜਨੀਤੀ ਫੀਲਡ ਨਹੀਂ ਹੈ, ਲੋਕਾਂ ਦੇ ਬੜੇ ਛੋਟੇ ਛੋਟੇ ਕੰਮ ਹੈ, ਲੋਕਾਂ ਦਾ ਰੀਚ ਨਹੀਂ ਹੈ ਉਹਨਾਂ ਦੀ। ਜਿਸ ਤਰ੍ਹਾਂ ਸਾਡੇ ਅ, ਆਪਣਾ ਹੋਸਪਿਟਲਸ ਹੋ ਗਏ, ਸਾਡਾ ਐਡਮਿਨਿਸਟ੍ਰੇਸ਼ਨ ਹੋ ਗਈ, ਹਰ ਆਦਮੀ ਉੱਥੇ ਪਹੁੰਚ ਨਹੀਂ ਪਾਉਂਦਾ। ਤੇ ਅਸੀਂ ਇਹ ਚਾਹਾਂਗੇ ਕਿ ਉਹਨਾਂ ਨੂੰ ਜੇ ਸਰਵਿਸਿਜ਼ ਨੇ, ਯੂਥ ਇੱਕ ਜਿਹੜਾ ਯੂਥ ਹੈ, ਯੂਥ ਇਕੱਠਾ ਕਰਕੇ ਇਹ ਸਰਵਿਸਿਜ਼ ਜਿਹੜੀਆਂ ਅਸੀਂ ਅ, ਉਹਨਾਂ ਦੇ ਡੋਰ ਸਟੈਪ ਤੇ ਪਹੁੰਚਾਈਏ। ਹੋਰ ਵੀ ਜੋ ਬੈਸਟ ਐਕਸ਼ਨ, ਜੋ ਬੈਸਟ ਅਸੀਂ ਅ, ਕਰ ਸਕਦੇ ਹੋਵਾਂਗੇ, ਉਹ ਉਹਦੇ ਤਾਈਂ ਅ, ਕਰਾਂਗੇ ਜੀ।
ਮੈਂ ਹੜ੍ਹਾਂ ਦੇ ਦੌਰਾਨ ਵੀ ਦੇਖਿਆ ਤੁਸੀਂ ਕਾਫੀ ਸੇਵਾ ਲੋਕਾਂ ਦੀ ਕੀਤੀ ਹੈ, ਆਫ ਕੈਮਰਾ ਵੀ ਤੁਸੀਂ ਬੜੀ ਮਿਹਨਤ ਕੀਤੀ ਹੈ, ਲੋਕਾਂ ਦੀ ਮਦਦ ਕੀਤੀ ਹੈ। ਹੁਣ ਅੱਗੇ ਕੀ ਤੁਹਾਡੇ ਵਿਚਾਰ ਹੈਗੇ ਨੇ, ਕੀ ਕੁਝ ਤੁਸੀਂ ਕਰਨ ਜਾ ਰਹੇ ਹੋ?
ਦੇਖੋ, ਜਿੱਥੇ ਵੀ ਸਾਡੇ ਲੋਕਾਂ ਨੂੰ ਜ਼ਰੂਰਤ ਪਏਗੀ, ਇਹ ਇਨਸਾਨ ਹੈ, ਇਨਸਾਨ ਕੋਈ ਵੀ ਆਦਮੀ ਕੰਪਲੀਟ ਨਹੀਂ ਹੈ ਸਰ। ਮੈਂ ਇੱਕ ਜਗ੍ਹਾ ਮੇਰਾ ਦੂ- ਅ, ਹਰ ਜਗ੍ਹਾ ਮੈਂ ਕੁਝ ਨਹੀਂ ਕਰ ਸਕਦਾ। ਤੇ ਅਗਰ ਅਸੀਂ ਅੱਜ ਤੁਸੀਂ ਦੇਖਿਆ ਹੜ੍ਹਾਂ 'ਚ ਕਿੰਨਾ ਨੁਕਸਾਨ ਸੀ, ਲੇਕਿਨ ਮੈਨੂੰ ਆਪਣੇ ਪੰਜਾਬੀਅਤ ਪੰਜਾਬੀ ਹੋਣ ਤੇ ਇੰਨਾ ਕੁ ਜ਼ਿਆਦਾ ਖੁਸ਼ੀ ਸੀ ਕਿ ਹਰ ਪੰਜਾਬੀ, ਹਰ ਉਹ ਅ, ਬੰਦਾ, ਚਾਹੇ ਉਹ ਕਿਸੇ ਨੇ ਪੈਸੇ ਨਾਲ ਸਪੋਰਟ ਕੀਤੀ ਹੈ, ਚਾਹੇ ਉਸੇ ਕਿਸੇ ਨੇ ਕੰਮ ਕਰਕੇ ਸਪੋਰਟ ਕੀਤੀ ਹੈ, ਚਾਹੇ ਉਹ ਮਤਲਬ ਹਰ ਬੰਦੇ ਨੇ ਆਪਣਾ ਬੈਸਟ ਦਿੱਤਾ ਹੈ। ਮਤਲਬ ਕੋਈ ਵੀ ਕੰਮ, ਜਿਸ ਤਰ੍ਹਾਂ ਕਿਸੇ ਨੂੰ ਚਾਰਾ ਚਾਹੀਦਾ, ਹਰ ਬੰਦੇ ਨੇ ਆਪਣਾ ਉਹ ਬੈਸਟ ਕਰਕੇ ਤੇ ਲੋਕਾਂ ਨੂੰ ਉਹਦੇ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਉਹੀ ਚੀਜ਼ ਹੈ ਕਿ ਅ, ਅਸੀਂ ਤੇ ਚਾਹੁੰਦੇ ਹਾਂ, ਤੁਸੀਂ ਕਹਿ ਰਹੇ ਹੋ ਕਿ ਬਿਨਾਂ ਸਾਹਮਣੇ ਆ ਕੇ ਵੀ ਤੁਸੀਂ ਕਰਦੇ ਹੋ, ਤੇ ਸਰ ਸਾਹਮਣੇ ਆ ਕੇ ਵੀ ਕੋਈ ਐਸੇ, ਸਾਨੂੰ ਤੇ ਇਹ ਆ ਵੀ ਕੰਮ ਹੋਣਾ ਚਾਹੀਦਾ। ਹੁਣ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਮੈਂ ਮੇਰਾ ਇੱਕੋ ਡਿਸੀਜਨ ਹੈ ਸਰ, ਮੰਤਰੀ ਸਾਹਿਬ ਨਾਲ ਪਹਿਲੇ ਬਹਿ ਕੇ, ਅਸੀਂ ਇਲੈਕਸ਼ਨ 'ਚ ਨਾ ਤੇ ਦਾਰੂ ਪਿਲਾਣੀ ਹੈ, ਨਾ ਲੋਕਾਂ ਨੂੰ, ਅਸੀਂ ਕੰਮ ਕਰਾਂਗੇ। ਔਰ ਜੇ ਅਗਰ ਕੋਈ ਪੈਸੇ ਜਿਹੜੇ ਅਸੀਂ ਸ਼ਰਾਬ ਤੇ ਲਾਣੇ ਆ, ਮੈਂ ਚਾਰ ਘਰ ਬਣਾ ਦਿਆਂਗਾ ਕਿਸੇ ਗਰੀਬ ਦੇ, ਇਹ ਮੇਰੀ ਕਮਿਟਮੈਂਟ ਹੈ। ਲੇਕਿਨ ਮੈਂ ਇਸ ਤਰ੍ਹਾਂ ਲੋਕਾਂ ਨੂੰ ਵੀ ਆਪਣੇ ਨਾਲ ਜੋੜਨ ਵਾਸਤੇ ਮੈਂ ਸ਼ਰਾਬਾਂ ਪਿਆਵਾਂਗਾ, ਮੈਂ ਉਹਨਾਂ ਨੂੰ ਨਸ਼ੇ ਕਰਾਂਗਾ, ਇਹ ਮੇਰੇ ਤਾਈਂ ਜਿਹੜਾ ਵਧੀਆ ਨਹੀਂ ਹੋਏਗਾ ਸਰ।
ਜਿਹੜਾ ਯੂਥ ਹੁੰਦਾ ਹੈ, ਉਹ ਇੱਕ ਬੜੀ ਬੈਕਬੋਨ ਹੁੰਦੀ ਹੈ। ਯੂਥ ਤੁਹਾਡੇ ਨਾਲ ਕਾਫੀ ਜੁੜਿਆ ਹੋਇਆ ਤੇ ਜਿਹੜੇ ਯੂਥ ਵਾਸਤੇ ਕੀ ਰੁਜ਼ਗਾਰ ਦੇ ਕੋਈ ਸਾਧਨ ਲੈ ਕੇ ਆਓਗੇ ਜਾਂ ਕਿਸ ਤਰ੍ਹਾਂ ਜੀ?
ਜੀ, ਬਿਲਕੁਲ ਸਰ, ਬਿਲਕੁਲ। ਯੂਥ ਵਾਸਤੇ ਜੋ ਵੀ ਰੁਜ਼ਗਾਰ ਦੇ ਸਾਧਨ ਹੋਣਗੇ, ਉਹਨਾਂ ਨੂੰ ਮੋਟੀਵੇਟ ਕਰਾਂਗੇ, ਉਹਨਾਂ ਨੂੰ ਦੱਸਾਂਗੇ ਵੀ ਜਿਹੜੇ ਉਹਨਾਂ ਦੇ ਅ, ਜਿਹੜੀਆਂ ਉਹਨਾਂ ਦੀਆਂ ਲੋੜੀਂਦੀਆਂ ਚੀਜ਼ਾਂ ਹੋਣਗੀਆਂ, ਉਹਨੂੰ ਅਸੀਂ ਪੂਰਾ ਵੀ ਕਰਾਂਗੇ।
ਜਿਹੜੇ ਵੋਟਰ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਆਖਿਰ ਦੇ ਵਿੱਚ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹ- ਚਾਹਾਂਗਾ, ਮੇਰੇ ਵੀਰ, ਤੁਸੀਂ ਸਾਡੇ ਨਾਲ ਚੱਲੋ, ਅਸੀਂ ਅ, ਸਾਰੇ ਮਿਲ ਕੇ ਜਿਹੜਾ ਹੈ ਆਪਣੇ ਇਲਾਕੇ ਦੀ, ਏਰੀਏ ਦੀ ਡਿਵੈਲਪਮੈਂਟ ਵਾਸਤੇ ਸਾਰੇ ਮਿਲ ਕੇ ਇਹ ਕੰਮ ਕਰਾਂਗੇ ਜੀ।
ਧੰਨਵਾਦ ਜੀ। ਅ, ਭੁਪਿੰਦਰ ਸਿੰਘ ਮੁੰਨਾ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਜੋ ਕਿ ਘਰੋਟਾ ਤੋਂ ਕੈਂਡੀਡੇਟ ਨੇ ਜ਼ਿਲ੍ਹਾ ਪਰਿਸ਼ਦ ਦੇ, ਔਰ ਅੱਜ ਉਹ ਨੋਮੀਨੇਸ਼ਨ ਫਿਲ ਕਰਨ ਵੀ ਜਾ ਰਹੇ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜਾ ਅ, ਵੋਟਰਾਂ ਨੂੰ ਅਪੀਲ ਕੀਤੀ ਗਈ ਕਿ ਵੋਟਰ ਜਿਹੜੇ ਨੇ ਉਹ ਕੰਮ ਨੂੰ ਵੋਟਾਂ ਪਾਣ। ਉਹਨਾਂ ਦਾ ਕਹਿਣਾ ਕਿ ਜਿਹੜੇ ਵੀ ਲੋਕਾਂ ਦੇ ਰਹਿੰਦੇ ਕੰਮ ਨੇ, ਆਪਾਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਤੁਸੀਂ ਜੁੜੇ ਰਹੋ ਕੇਆਰਟੀ ਨਿਊਜ਼ ਦੇ ਨਾਲ, ਪਲ ਪਲ ਦੀ ਅਪਡੇਟ ਤੁਹਾਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦੀ ਆਪਾਂ ਤੁਹਾਨੂੰ ਦਿੰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਨਮਸਕਾਰ।